ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਣਗੇ। ਬੰਦੇ ਆਪਣੇ ਹੋ ਗਏ ਹੁਣ ਸੱਤ ਤੇ ਅੱਠ। ਕਹਿੰਦਾ ਜਾ ਚੱਲ ਆ ਜਾ ਆ ਜਾ ਆ ਜਾ। ਤੇ ਰੋਡ ਪਾਰ ਕਰਨਾ ਸਵੇਰੇ ਸਵੇਰੇ ਬਹੁਤ ਹੀ ਮੁਸ਼ਕਲ ਵਾਲੀ ਗੱਲ ਆ, ਬਹੁਤ ਹੀ ਮੁਸ਼ਕਲ ਵਾਲੀ ਗੱਲ ਆ। ਤੇ ਰੋਡ ਆਪਾਂ ਕਰਤਾ ਸਾਰਿਆਂ ਨੇ ਪਾਰ। ਹੁਣ ਆਪਾਂ ਜਾਂਦੇ ਆ, ਅੱਜ ਸਾਰਾ ਦਿਨ ਕੀ ਕੀ ਕਰਦੇ ਆ ਤੇ ਉਹ ਦੇਖਦੇ ਰਹੋ ਤੁਸੀਂ। ਇੱਧਰਲਾ ਰੋਡ ਪੂਰਾ ਖਾਲੀ ਅੱਜ, ਇਹ ਕਿੱਦਾਂ ਹੋ ਗਿਆ ਅੱਜ? ਆਪਾਂ ਲੰਘਣਾ ਤਾਂ ਕਰਕੇ, ਆਪਾਂ ਕਰਕੇ ਲੰਘਣਾ ਤਾਂ ਕਰਕੇ ਬੰਦ ਹੋ ਗਿਆ। ਤੇ ਕੰਮ ਹੋ ਗਿਆ ਓਕੇ, ਕਾਹਦਾ ਓਕੇ ਹੋ ਗਿਆ ਕੰਮ। ਆਇਓ ਮਿੱਤਰੋ, ਅੱਜ ਸਾਰਾ ਦਿਨ ਕੀ ਕੀ ਕਰਦੇ ਦਿਖਾਉਣੇ ਤੁਹਾਨੂੰ, ਜੁੜੇ ਰਹੋ ਤੁਸੀਂ ਆਪਣੇ, ਦੇਖਦੇ ਰਹੋ ਆਪਣਾ ਬਲੌਗ। ਮਿੱਤਰੋ, ਅੱਜ ਆਪਾਂ ਕਰੇਨਾਂ ਦੇ ਆਪਣੀਆਂ ਦੇ ਆਈਦਾ ਤੇ ਰੋਜ਼ ਹੀ ਆ, ਚੱਕਰ ਮਾਰ ਕੇ ਜਾਈਦਾ, ਪਰ ਕੱਲ੍ਹ ਨਾ ਕਲਿੱਪ ਲਈ ਨਾ ਪਰਸੋਂ। ਅੱਜ ਅੱਜ ਫਿਰ ਮੈਂ ਕਿਹਾ ਕਲਿੱਪ ਲੈ ਲਈ ਲਈਏ। ਆਪਣੀਆਂ ਕਰੇਨਾਂ ਦਾ ਅਜੇ ਸਮਾਨ ਅੱਧਾ ਉੱਧਰੋਂ ਲੋਡ ਹੋਇਆ, ਕੱਲ੍ਹ ਤੱਕ ਆ ਜਾਊਗਾ, ਕੱਲ੍ਹ ਨੂੰ ਆ ਜਾਊ ਜਾਂ ਪਰਸੋਂ ਆ ਜਾਊਗਾ। ਤੇ ਫਿਰ ਆਪਣੇ ਕਰੇਨਾਂ ਦੀ ਟੀ ਪੀ ਆਈ ਹੋਣੀ ਆ। ਤੇ ਇੱਧਰ ਜਗ੍ਹਾ ਬਣ ਗਈ ਜਿੱਥੇ ਆਪਾਂ ਗਾਡਰ ਰੱਖਣੇ ਆ ਸਾਰੇ। ਤੇ ਰਾਤ ਨੂੰ ਹੀ ਚੱਲਿਆ ਕਰਨਾ ਕੰਮ, ਰਾਤ ਦੀਆਂ ਵੀਡੀਓ ਹੀ ਹੁਣ ਆਇਆ ਕਰਨੀਆਂ ਦੇਖਣ ਨੂੰ ਤੁਹਾਨੂੰ। ਤੁਹਾਡੇ ਦੇਖਣ ਵਾਸਤੇ ਰਾਤ ਦੀਆਂ ਵੀਡੀਓ ਹੀ ਆਇਆ ਕਰਨੀਆਂ ਨੇ, ਦਿਨੇ ਤੇ ਕੰਮ ਨਹੀਂ ਚੱਲਿਆ ਕਰਨਾ ਮੇਰੇ ਹਿਸਾਬ ਨਾਲ, ਅੱਗੇ ਕੋਈ ਪਤਾ ਵੀ ਨਹੀਂ ਹੈ, ਚਲਾ ਲੈਣ ਤੇ ਚਲਾ ਹੀ ਲੈਣ। ਪਰ ਉਹ ਦਿੱਲੀ ਜਿੱਥੇ ਦਿਨੇ ਚੱਲ ਗਿਆ ਸੀ, ਇੱਥੇ ਨਹੀਂ ਮੇਰੇ ਹਿਸਾਬ ਨਾਲ ਚੱਲਣਾ। ਤੇ ਅੱਜ ਆਪਾਂ ਜ਼ਿਆਦਾ ਕੁਛ ਕੰਮ ਨਹੀਂ ਹੈਗਾ, ਉੱਧਰ ਵੀ ਜਾਵਾਂਗੇ ਥੋੜ੍ਹਾ ਬਹੁਤਾ ਹੀ। ਬਾਕੀ ਇੱਥੇ ਪਾਰਕ ਪੂਰਕਿੰਗ ਹੀ ਮੇਰੇ ਹਿਸਾਬ ਨਾਲ ਗੱਡੀਆਂ ਗੁੱਡੀਆਂ ਦੀ, ਜਿੱਥੇ ਇਹਨਾਂ ਥਾਂ ਲੈ ਕੇ ਜਗ੍ਹਾ ਲੈ ਕੇ ਬਣਾਈ। ਮਿੱਤਰੋ, ਇਹਨਾਂ ਨੂੰ ਘੱਟੋ ਘੱਟ ਵੀ ਚਾਰ ਤੋਂ ਪੰਜ ਦਿਨ ਹੋ ਗਏ ਆ ਸ਼ਟਰਿੰਗ ਕਰਦੇ ਨੂੰ। ਸ਼ਟਰਿੰਗ ਕੀਤੀ ਇੱਕ ਤਰ੍ਹਾਂ ਤੇ ਇਹਦੇ ਵਿੱਚ ਪਤਾ ਨਹੀਂ ਕੀ ਪ੍ਰੋਬਲਮ ਆ ਗਈ, ਇਹਨਾਂ ਫੇਰ ਖਿਲਾਤੀ ਹੋਵੇ।
ਦੋ ਮਹੀਨੇ ਹੋ ਗਏ, ਤਿੰਨ ਲੱਗੇ ਨੂੰ, ਦੋ ਮਹੀਨੇ ਰੈਗੂਲਰ, ਦੋ ਤਿੰਨ ਮਹੀਨੇ ਪੂਰਾ ਮਤਲਬ ਆਹ ਕੀਤੀ ਕਾਂਕਰੀਟ ਥੱਲੇ ਕੀਤੀ ਨਾ ਥੱਲੇ ਵਾਲਾ ਕਾਂਕਰੀਟ ਕੀਤੀ।
ਹੈਂ ਕਰ ਦੇਣਾ ਕੰਕਰੀ ਆ ਪਜਿਸਟਰ ਪਜਿਸਟਰ ਬਣਾਇਆ ਪਜਿਸਟਰ। ਤੇ ਅਜੇ ਇਹਨਾਂ ਨੂੰ ਲੱਗ ਜਾਣੇ ਆ। ਸੇਫਟੀ ਬੜੀ ਕੁੱਤੀ ਚੀਜ਼ ਆ ਇਹ, ਬਹੁਤ ਸੇਫਟੀ।
ਬਹੁਤ ਸੇਫਟੀ ਆ।
ਇਧਰ ਆਪਣੀਆਂ ਕਰੇਨਾਂ ਦਾ ਕੰਮ ਅੱਜ ਮਾੜਾ ਮੋਟਾ ਹੀ ਚੱਲਣ ਦਿਆ, ਉਹ ਐਕਸਲ ਦਾ ਚੱਲਣ ਦਿਆ ਨਾ, ਐਕਸਲ ਦਾ ਕੰਮ ਕਰਨ ਦਾ। ਤੇ ਇਹ ਪਾ ਆਪਣਾ ਸੋਹਣ ਸਿੰਘ, ਕੋਈ ਦੱਸੋ ਆਪਣੀ ਜੀਵਨੀ ਬਾਰੇ, ਕਿੱਥੋਂ ਕਰੇਨ ਸਿੱਖੀ ਤੁਸੀਂ, ਕਿੰਨੀ ਸਾਲ ਸਿੱਖੀ?
ਹੈਲੋ। ਦੋ ਹਜ਼ਾਰ ਦਸ ਦੇ ਵਿੱਚ।
ਦੋ ਹਜ਼ਾਰ ਦਸ ਦੇ ਵਿੱਚ। ਅੱਛਾ, ਦੋ ਹਜ਼ਾਰ ਦਸ ਦੇ ਵਿੱਚ ਹੈਲਪਰੀ ਕੀਤੀ ਤੂੰ। ਤੇ ਕਦੋਂ ਚਲਾਉਣੀ ਕਦੋਂ ਸਟਾਰਟਿੰਗ ਕੀਤੀ?
ਪੰਦਰਾਂ।
ਪੰਦਰਾਂ ਚ ਪੰਜ ਸਾਲ ਹੈਲਪਰੀ ਕੀਤੀ। ਹਾਂ,
ਦੋ ਤਿੰਨ ਸਾਲ ਪਿੰਡ ਹੀ ਰਿਹਾ ਘਰੇ।
ਕੱਟਦੀ।
ਨਹੀਂ ਕੱਟਦਾ, ਚੰਗਾ ਕੱਟ ਦੂੰਗਾ। ਅੱਛਾ, ਦੋ ਤਿੰਨ ਸਾਲ ਮੁੜ ਕੇ ਹੈਲਪਰੀ ਕਰਕੇ ਘਰੇ ਲਾਇਆ। ਘਰੇ ਕਿਹੜੀ ਕ੍ਰੇਨ ਜਿਹੜੀ ਚਲਾਉਂਦੇ ਰਹੇ ਕਿ ਆਪਣੀ ਪਾਲੀ ਹੈ?
ਆਪਣੀ ਵਾਲੀ।
ਆਪਣੀ ਪਾਲੀ, ਠੀਕ ਆ। ਉਹ ਦੇਖ ਕਿੱਡਾ ਟੇਲਰ ਜਾਂਦਾ ਉਹ ਪੁਲ ਦੇ ਉੱਤੋਂ ਦੀ। ਜੇ ਸਿੱਧਾ ਡਿੱਗ ਪਏ ਠਾਂ ਤੇ ਫਿਰ ਕੀ ਬਣੇਗਾ? ਜੇ ਉੱਥੋਂ ਸਿੱਧਾ ਆਵੇ ਨਾ, ਸਿੱਧਾ ਇੱਥੇ ਆਣ ਕੇ ਡਿੱਗ ਪਏ ਫੇਰ?
ਹਾਂ, ਫੇਰ ਸਿੱਧਾ ਮੈਂ ਐਕਸਲ ਤੇ ਜਾਣਾ ਵਾ।
ਅਹ ਨਹੀਂ, ਕਿਹੜੀ ਕ੍ਰੇਨ ਤੇ ਕੀਤੀ ਤੁਸੀਂ ਹੈਲਪਰੀ? ਮਕੈਨੀਕਲ ਤੇ?
ਰਹਿਣ ਦੇ ਯਾਰ ਨਾਮ।
ਕਿਹੜੀ ਕ੍ਰੇਨ ਤੇ ਕੀਤੀ ਆ? ਮਕੈਨੀਕਲ ਤੇ ਹੀ, ਅਮਰੀਕਨ ਤੇ ਹੀ?
ਅਮਰੀਕਨ ਹੁੰਦੀਆਂ ਉਦੋਂ।
ਅੱਛਾ, ਹਾਈਡ੍ਰੋਲਿਕ ਵੀ ਹੁੰਦੀਆਂ ਟੀ ਐਫ ਸੀ।
ਟੀ ਐਫ ਟੀ ਐਫ ਸੀ ਅਮਰੀਕਨਾ ਤਿੰਨ ਸੌ ਵੀਹ, ਇਹੋ ਜਿਹੇ ਭੰਗਾਰ ਹੁੰਦੇ ਹਾਈਡ੍ਰੋਲਿਕ ਦੇ ਵਿੱਚ ਤੇ ਬਹੁਤ।
ਹਾਂ, ਘੱਟ ਹੀ।
ਹੁਣ ਜੇ ਆਈਆਂ ਉਹ ਘੱਟ।
ਹੂੰ।
ਕਵੈਲਕੋ ਚੱਲਦੀ ਸੀ ਮਸਤ ਕਵੈਲਕੋ ਪਹਿਲਾ ਨੰਬਰ ਤੇ ਉਹਦੇ ਮਾਰਕੀਟ 'ਚ।
ਕਵੈਲ। ਅੱਛਾ ਅੱਛਾ।
ਉਸ ਤੋਂ ਬਾਅਦ ਸਿਆਣੀ ਐਕਸ ਐਮ ਜੀ, ਨਵੇਂ ਨਵੇਂ ਨਾਮ ਜੋ ਬ੍ਰਾਂਡ ਲਸਣ ਬਾਅਦ ਚ ਹੀ ਆਇਆ। ਸਭ ਤੋਂ ਪਹਿਲੇ ਕਵੈਲਕੋ।
ਅੱਛਾ ਅੱਛਾ। ਓਕੇ। ਹੁਣ ਤੇ ਬੜੀਆਂ ਕੰਪਨੀਆਂ ਹੋ ਗਈਆਂ ਨਾ, ਸ਼ੈਨੀ ਹੋ ਗਈ, ਜੂਮਲੈਂਡ ਹੋ ਗਈ, ਕਵੈਲਕੋ, ਮਿਨੀਟੌਪ, ਕੂਆ।
ਬਹੁਤ ਜ਼ਿਆਦਾ। ਕੂਆ ਕਾਵਾ ਹੋ ਗਈ, ਸਭ ਕੁਝ। ਪਰ ਇਹਦੇ ਵਿੱਚ ਇੱਕ ਕ੍ਰੇਨ ਹੋਰ ਅੜਚਣ ਵਾਲੀ ਹੈ, ਮਿਨੀ ਟੌਪ।
ਹਾਂ, Mini top.
ਉਹਦੇ ਵਿੱਚ ਉਹ ਨਾ ਕਿਹੜੀ ਹਾਈਡ੍ਰੋਲਿਕ ਦੇ ਵਿੱਚ ਆਪਾਂ ਚਲਾਉਂਦੇ ਆ ਤਾਂ ਉਹ ਸੈਕਸ਼ਨ ਕਰ ਲਈਦਾ ਬੰਦਾ।
ਹਾਂ।
ਜਿਹੜੀ ਮਕੈਨੀਕਲ ਚਲਾਉਣੀ ਆਪਰੇਟਰੀ ਉਹਦੇ 'ਚ ਮੰਨੀ ਜਾਂਦੀ ਭੈਣ ਚੋ ਫ੍ਰੀ ਫੋਲ ਰਾਹੀਂ, ਮਤਲਬ ਬ੍ਰੇਕ ਦੇ ਨਾਲ ਹੀ ਕੰਟਰੋਲ ਕਰਨਾ ਮਾਲ ਨੂੰ ਸਾਰਾ।
ਅੱਛਾ, ਠੀਕ ਹੈ।
ਪਾਵਰ ਰੋਟੇਟਰ ਨਹੀਂ ਉਹ 'ਚ ਹੁੰਦਾ।
ਓਕੇ।
ਉਹ ਪੁਰਾਣੇ ਬੁੱਢੇ ਚਲਾਉਂਦੇ ਰਹੇ ਕਰੇਨਾਂ ਤੱਕਰ ਸਾਈ ਤੇ ਜਿਹੜੇ ਨਵੇਂ ਜਿਹੜੇ ਪੁਰਾਣੇ ਬੰਦੇ ਕਿ ਨਹੀਂ, ਉਹ ਮਿਨੀ ਟੌਪ ਨੂੰ ਜਾਂ ਮਕੈਨੀਕਲ ਦੇ ਵਿੱਚ ਕ੍ਰੇਨ ਉਹਨੂੰ ਕਹਿ ਦੇ ਵੀ ਪੰਜਾਹ ਹਜ਼ਾਰ ਰੁਪਈਆ ਲਾ ਅੱਜ ਵਾਲੇ ਬੰਦਿਆਂ ਨੂੰ, ਨਵੇਂ ਬੰਦਿਆਂ ਨੂੰ।
ਹੂੰ। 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 ਅੱਛਾ।
ਸੌ ਦੇ ਵਿੱਚੋਂ ਦੋ ਬੰਦੇ ਤੇ ਇੰਨੀ ਤੇ ਮਿਲਣਗੇ ਪੂਰੇ ਇੰਡੀਆ 'ਚ ਜਿਹੜੇ ਜੈਸ ਕਰ ਦੇਣਗੇ ਕਿ ਹਾਂ ਭਰਾ ਮੈਂ ਚਲਾ ਦੂੰ।
ਹਾਂ। ਹਾਂ।
ਨਹੀਂ ਤੇ ਕਿਹਨੇ ਕਹਿਣਾ ਬੋਨ ਮਾਰ ਪੈਸੇ ਤੇ ਭੈਣ ਚੋ ਉਹ ਲੱਗਣ ਡੇ ਸਿਰ ਖਪਾਈ ਕਿਹੜਾ ਕਰੇ ਤਾਂ ਮਾਰ ਰੁਕੇ ਨਾ ਰੁਕੇ ਕੋਈ ਐ।
ਹਾਂ। ਆ ਜਾ ਆ ਜਹਾਜ਼ ਚਲਾਉਂਦਾ ਪਾ ਜਿਹੜਾ, ਕਿੱਡਾ ਜਹਾਜ਼। ਲੋ ਵੀ ਮਿੱਤਰੋ, ਅੱਜ ਦਾ ਦਿਨ ਵੀ ਇਦਾਂ ਹੀ ਲੰਘ ਗਿਆ ਬਹਿ ਬੂ ਕੇ। ਕੰਮ ਕੋਈ ਹੋਇਆ ਨਹੀਂ, ਥੋੜਾ ਬਹੁਤਾ ਹੀ ਹੋਇਆ। ਤੇ ਸੇਫਟੀ ਵਾਲਿਆਂ ਨੇ ਫੇਰ ਉਹਨਾਂ ਦੀ ਜਾਲੀ ਜਿਹੀ ਖਲਵਾਈ ਜਾਂਦੇ, ਇਹਨਾਂ ਦਾ ਬੜਾ ਪੰਗਾ ਇੱਕ। ਬਾਕੀ ਚਾਰ ਵਜੇ, ਸਾਢੇ ਚਾਰ ਹੋਇਆ ਟਾਈਮ ਹੈ, ਹੋਰ ਇੱਕ ਘੰਟਾ ਦੋ ਘੰਟੇ ਬਹਿਣਾ, ਫਿਰ ਦੇਖੋ ਕੀ ਬਣਦਾ। ਜੁੜੇ ਰਹੋ ਤੁਸੀਂ ਆਪਣੇ ਨਾਲ ਵੀ। ਮਿੱਤਰੋ, ਅੱਜ ਇਧਰ ਪਨੀਰ ਦੀ ਸਬਜ਼ੀ ਬਣਾਉਣ ਲੱਗਾ ਪਾ। ਕਿਹੜਾ ਬਣਾਉਣਾ ਪਾ, ਸ਼ਾਹੀ ਪਨੀਰ ਕਿ ਕਿਹੜਾ?
ਸ਼ਾਹੀ ਪਨੀਰ ਬਣਨੇ ਜਾ ਰਿਹਾ।
ਸ਼ਾਹੀ ਪਨੀਰ ਬਣਨਾ ਤੇ ਨਾਲ ਆਈ ਆ, ਉਹਨੂੰ ਭੁੱਜ ਵੀ ਲੈਣ ਦੇ।
ਹਾਂਜੀ। ਭੁੱਜਣ ਡਿਆ ਜੀ, ਭੁੱਜਣ ਡਿਆ।
ਤੇ ਇਧਰ ਆਪਣੇ ਬਣਦੇ ਆਂਡੇ, ਆਂਡੇ।
ਹੋਰ ਦੇ ਮੰਡੇ ਰੋਜ਼ ਸਵਾਦ ਆ।
ਤੇ ਬੰਦੇ ਸਾਰੇ ਨਹਾ ਧੋ ਕੇ ਬੈਠੇ ਆ, ਦੋ ਜਣੇ ਉਹ ਬੈਠੇ ਹੁਣ ਬਣਾ ਕੇ ਆਪਾਂ ਸਬਜ਼ੀ ਤੇ ਆਪਣਾ ਬਲੌਗ ਆਪਾਂ ਇੱਥੇ ਹੀ ਖਤਮ ਕਰ ਦੇਣਾ ਅੱਜ ਦਾ। ਮਿਲਾਂਗੇ ਕੱਲ ਵਾਲੇ ਬਲੌਗ 'ਚ। ਕਹਿ ਪਾ ਕਿ ਮਿਲਦੇ ਆ ਤੁਹਾਨੂੰ ਕੱਲ ਵਾਲੇ ਬਲੌਗ 'ਚ।
ਹਾਂਜੀ ਹਾਂਜੀ, ਓਕੇ ਜੀ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਕਰੋ ਤੇ ਬਲੌਗ ਦੇਖ ਕੇ ਜਾਇਆ ਕਰੋ ਜਰੂਰ।
ਸਬਸਕ੍ਰਾਈਬ ਕਰਾਂਗੇ। ਓਕੇ ਜੀ।
ਧੰਨਵਾਦ।